ਜੇ ਆਈ ਪਤਝੜ ਤਾਂ ਫੇਰ ਕੀ, ਤੂੰ ਅਗਲੀ ਰੁੱਤ ਤੇ ਯਕੀਨ ਰੱਖੀ, ਮੈਂ ਲੱਭ ਕੇ ਲਿਆਉਂ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਪਤਝੜ, ਸਾਉਣ, ਬਸੰਤ, ਬਹਾਰ, ਜਿਸ ਸ਼ਖਸੀਅਤ ਨੇ ਇਹਨਾਂ ਸਾਰੀਆਂ ਰੁੱਤਾਂ ਨੂੰ ਕਈ ਦਹਾਕਿਆਂ ਤੱਕ ਮਾਣਿਆ ਹੋਵੇ, ਉਹੀ ਬਣਦੇ ਨੇ ਸਾਡੇ ਇਸ ਪ੍ਰੋਗਰਾਮ ਉਮਰਾਂ ਦੇ ਪੈਂਡੇ ਦੇ ਸ਼ਿੰਗਾਰ। ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਸ ਸ਼ਖਸੀਅਤ ਨੂੰ ਅਸੀਂ ਲੈ ਕੇ ਆਏ ਹਾਂ, ਉਹ ਨੇ ਜੀ ਰਿਟਾਇਰ ਹੌਲਦਾਰ ਮਲਕੀਅਤ ਸਿੰਘ ਸੋਹਲ ਜੀ। ਇੱਕ ਲੇਖਕਕਾਰ ਵੀ ਨੇ, ਇੱਕ ਸਾਹਿਤਕਾਰ ਵੀ ਨੇ, ਕਈ ਕਿਤਾਬਾਂ ਹੁਣ ਤੱਕ ਸਾਹਿਤ ਦੀ ਝੋਲੀ ਦੇ ਵਿੱਚ ਪਾ ਚੁੱਕੇ ਨੇ ਤੇ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਪ੍ਰੋਗਰਾਮ ਉਮਰਾਂ ਦੇ ਪੈਂਡੇ ਵਿੱਚ।
ਬਹੁਤ ਬਹੁਤ ਧੰਨਵਾਦ। ਅੱਜ ਮੇਰੇ ਵਿਹੜੇ Doordarshan ਜਲੰਧਰ ਦੀ ਟੀਮ ਪਹੁੰਚੀ ਹੈ ਮੇਰੇ ਪ੍ਰੋਗਰਾਮ ਨੂੰ ਸਾਰਾ ਲੈਣ ਵਾਸਤੇ, ਮੇਰੀਆਂ ਗਤੀਵਿਧੀਆਂ ਨੂੰ, ਮੇਰੇ ਜੀਵਨ ਨੂੰ ਉਮਰਾਂ ਦੇ ਪੈਂਡੇ ਵਿੱਚ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਆਏ ਜਿਹੜੇ ਸਰੋਤੇ ਨੇ, ਇਹਨਾਂ ਰੱਬ ਵਰਗੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਸੋਹਲ ਸਰ, ਕਿਉਂਕਿ ਜ਼ਿੰਦਗੀ ਕਹਿੰਦੇ ਇੱਕ ਚਲਾਇਮਾਨ ਹੈ, ਹਮੇਸ਼ਾ ਚੱਲਦੀ ਰਹਿੰਦੀ ਹੈ। ਜਦੋਂ ਸ਼ੁਰੂਆਤ ਕਰਦੇ ਹਾਂ ਅਸੀਂ ਬਚਪਨ ਦੀ, ਤਾਂ ਕਿਹੜੀ ਜਗ੍ਹਾ ਤੇ ਕਿਹੜੇ ਪਿੰਡ ਸ਼ਹਿਰ ਦੇ ਵਿੱਚ ਤੁਹਾਡਾ ਜਨਮ ਹੋਇਆ ਤੇ ਉੱਥੋਂ ਦੀਆਂ ਗਤੀਵਿਧੀਆਂ ਜਿਹੜੀਆਂ ਸੀ ਉਹ ਕਿਹੋ ਜਿਹੀਆਂ ਰਹੀਆਂ?
ਮੇਰਾ ਮੈਡਮ ਪਿੰਡ ਨੌਸ਼ਹਿਰਾ ਬਹਾਦਰ ਆ, ਗੁਰਦਾਸਪੁਰ ਜ਼ਿਲ੍ਹਾ ਪੈਂਦਾ, ਤਿਬੜੀ ਛਾਉਣੀ ਦੇ ਲਾਗੇ।
ਜੀ।
ਉੱਨੀ ਸੌ ਚਾਲੀ ਦੇ ਵਿੱਚ ਮੇਰਾ ਜਨਮ ਹੋਇਆ ਸੀ।
ਜੀ।
ਉਸ ਤੋਂ ਬਾਅਦ ਚਾਰ ਜਮਾਤਾਂ ਮੈਂ ਲਾਗੇ ਪੜ੍ਹੀਆਂ, ਬਾਕੀ ਸ਼ਹਿਰ ਵਿੱਚ ਜਾਣਾ ਪਿਆ ਗੁਰਦਾਸਪੁਰ, ਬਾਕੀ ਦਸਵੀਂ ਤੱਕ ਉੱਥੇ ਪੜ੍ਹਦਾ ਰਿਹਾ ਅਤੇ ਸਫ਼ਰ ਬਹੁਤ ਵਧੀਆ ਰਿਹਾ
ਜੀ। ਜੀ। ਸਫ਼ਰ ਪਹਿਲਾਂ ਜਿਹੜਾ ਵਾ ਉਹ ਲੇਖਣੀ ਵੱਲ ਮੁੜਿਆ ਜਾਂ ਫਿਰ ਪਹਿਲਾਂ ਸਰਕਾਰੀ ਨੌਕਰੀ ਵੱਲ ਜਿਹੜਾ ਤੁਸੀਂ ਰੁਖ ਕੀਤਾ ਸੀ?
ਜੀ। ਅਸਲ ਵਿੱਚ ਮੇਰੀ ਰੁਚੀ ਜਿਹੜੀ ਸੀ ਉਹ ਨੌਵੀਂ ਦਸਵੀਂ ਵਿੱਚ ਬਣ ਗਈ ਕਵਿਤਾ ਪੜ੍ਹਨ ਦੀ।
ਜੀ।
ਸਕੂਲ ਦੀ ਸਭਾ ਲੱਗਦੀ ਸੀ, ਉਹਦੇ ਵਿੱਚ ਵੀ ਕਵਿਤਾਵਾਂ ਹੁੰਦੀਆਂ ਸੀ। ਛੋਟੇ ਬੱਚਿਆਂ ਵਾਸਤੇ, ਛੋਟੇ ਬੱਚੇ ਸੀ ਅਸੀਂ ਵੀ ਉਦੋਂ, ਉਹੋ ਜਿਹੀ ਕਵਿਤਾ ਲਿਖੀ ਜਾਂਦੀ ਸੀ।
ਜੀ।
ਅਤੇ ਉਸ ਤੋਂ ਬਾਅਦ ਥੋੜ੍ਹੇ ਵੱਡੇ ਹੋਏ ਅਤੇ ਜਲਸੇ ਹੁੰਦੇ ਸੀ, ਕਾਨਫਰੰਸਾਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਕਵਿਤਾ ਬੋਲਦਾ ਹੁੰਦਾ ਸੀ।
ਜੀ। ਜੀ।
ਕੁਝ ਮੈਂ ਆਪਣੀਆਂ ਕਵਿਤਾ ਬੋਲਦਾ ਸੀ, ਕੁਝ ਹੋਰ ਲੇਖਕਾਂ ਦੀਆਂ ਕਵਿਤਾ ਬੋਲਦਾ ਸੀ। ਅਤੇ ਉਸ ਤੋਂ ਬਾਅਦ ਮੈਂ ਆਪਣੀ ਕਲਮ ਨੂੰ ਥੋੜ੍ਹਾ ਕੋਸ਼ਿਸ਼ ਕੀਤੀ ਚਲਾਉਣ ਦੀ, ਉਹ ਬੜੀ ਵਧੀਆ ਮੇਰੇ ਜੀਵਨ ਵਿੱਚ ਵਸੀ। ਮੈਂ ਉਦੋਂ ਤੋਂ ਆਪਣੀ ਰਚਨਾ ਆਪ ਲਿਖਦਾ।
ਜੀ।
ਅਤੇ ਇਹ ਅਸਲ ਦੇ ਵਿੱਚ ਮੇਰੇ ਉਸਤਾਦ ਦੀਵਾਨ ਸਿੰਘ ਮਹਿਰਮ ਜਿਹਨਾਂ ਦੀ ਕਵਿਤਾ ਸੀ ਮੇਰੀ ਮੈਨੂੰ ਫੜ ਲਓ ਲੰਡਨ ਵਾਸੀਓ ਮੈਂ ਖੜਾ ਭਿਖਾਰਾਂ,
ਹੂੰ।
ਉਹਨਾਂ ਦੀ ਇਹ ਕਵਿਤਾ ਜਿਹੜੀ ਸੀ ਇਹ ਸਿਲੇਬਸ ਵਿੱਚ ਲੱਗੀ ਰਹੀ, ਕਾਲਜ ਵਿੱਚ ਲੱਗੀ ਰਹੀ, ਕਿਤਾਬਾਂ 'ਚ ਲੱਗੀ ਰਹੀ ਅਤੇ ਉਹਨਾਂ ਨੂੰ ਮੈਂ ਉਸਤਾਦ ਧਾਰਿਆ।
ਜੀ ਜੀ।
ਉਹਨਾਂ ਤੋਂ ਮੈਂ ਫਿਰ ਕਵਿਤਾ ਦੀਆਂ ਬਰੀਕੀਆਂ ਜਿਹੜੀਆਂ ਉਹ ਸਿੱਖੀਆਂ ਅਤੇ ਲਗਾਤਾਰ ਅੱਜ ਤੱਕ ਅਜੇ ਵੀ ਉਸੇ ਤਰ੍ਹਾਂ ਲਿਖਦਾ ਰਿਹਾ।
ਜੀ ਜੀ। ਅੱਛਾ, ਕਵਿਤਾ ਦੇ ਨਾਲ ਨਾਲ ਫਿਰ ਇਹ ਅਗਲਾ ਸਫ਼ਰ ਜਿਹੜਾ ਇੱਕ ਫੌਜ ਦੇ ਵਿੱਚ ਭਰਤੀ ਹੋਣ ਵਾਲਾ, ਕਿਸੇ ਵੱਲੋਂ ਪ੍ਰਭਾਵਿਤ ਹੋ ਕੇ ਫੌਜ 'ਚ ਭਰਤੀ ਹੋਏ ਜਾਂ ਫਿਰ ਆਪਣਾ ਧਿਆਨ ਸੀ ਵੀ ਹਾਂ ਮੈਂ ਇੱਧਰ ਜਾਣਾ?
ਨਹੀਂ, ਅਸਲ ਵਿੱਚ ਮੇਰਾ ਮਨ ਨਹੀਂ ਸੀ ਫੌਜ ਵਿੱਚ ਜਾਣ ਦਾ। ਉਹਦਾ ਕਾਰਨ ਇਹ ਸੀ ਕਿ ਇੱਕ ਆਜ਼ਾਦ ਬੰਦਾ ਰਿਹਾ ਹੋਏ, ਬੱਚਾ ਹੋਵੇ, ਅਤੇ ਉਹਨੂੰ ਇਸ ਡਿਸਿਪਲਿਨ ਵਾਲਾ ਜਿਹੜਾ ਕੰਮ ਜਿਹੜਾ ਔਖਾ ਲੱਗਦਾ ਸੀ।
ਜੀ।
ਉਸ ਤੋਂ ਪਹਿਲਾਂ ਫੌਜ ਜਾਣ ਤੋਂ ਪਹਿਲਾਂ ਮੈਂ ਬਟਾਲੇ 'ਚ ਕ ਮਸ਼ੀਨਰੀ ਦਾ ਕੰਮ ਸਿੱਖਿਆ।
ਜੀ।
ਉੱਥੇ ਗਤੀਵਿਧੀਆਂ ਮੇਰੀਆਂ ਜਿਹੜੀਆਂ ਉਹ ਨਾਲ ਹੀ ਰਹੀਆਂ ਸਾਹਿਤਕ ਗਤੀਵਿਧੀਆਂ।
ਹੂੰ ਹੂੰ।
ਉੱਥੇ ਦੇ ਪ੍ਰੋਗਰਾਮ ਸਾਰੇ ਕਰਦੇ। ਬਾਅਦ ਵਿੱਚ ਕੰਮਕਾਰ ਮੈਨੂੰ ਨਹੀਂ ਸੂਤ ਬੈਠਾ ਮਸ਼ੀਨਰੀ ਦਾ ਅਤੇ ਮੈਂ ਫੌਜ ਵਿੱਚ ਭਰਤੀ ਹੋ ਗਿਆ।
ਜੀ। ਜੀ।
ਉੱਨੀ ਸੌ ਇਕਾਹਠ ਵਿੱਚ ਭਰਤੀ ਹੋਣ ਤੋਂ ਬਾਅਦ ਮੈਂ ਨਾਸਕ ਰੋਡ ਚਲਾ ਗਿਆ, ਟ੍ਰੇਨਿੰਗ ਕੀਤੀ। ਟ੍ਰੇਨਿੰਗ ਬੜੀ ਟਫ ਸੀ, ਬੜੇ ਔਖੇ ਹੋ ਕੇ ਪੂਰੀ ਕਰ ਲਈ।
ਜੀ। ਜੀ।
ਉੱਥੇ ਵੀ ਮੇਰਾ ਸਫ਼ਰ ਜਿਹੜਾ ਸੀ ਸਾਹਿਤਕ ਸਫ਼ਰ ਚੱਲਦਾ ਰਿਹਾ। ਗੁਰਦੁਆਰਾ ਸਾਹਿਬ 'ਚ ਜਦੋਂ ਪ੍ਰੋਗਰਾਮ ਹੁੰਦਾ ਐਤਵਾਰ ਨੂੰ, ਉਦੋਂ ਮੇਰੀ ਇੱਕ ਕਵਿਤਾ ਜ਼ਰੂਰ ਹੁੰਦੀ ਸੀ।
ਜੀ। ਅੱਛਾ, ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਕਵਿਤਾ ਲਿਖਣੀ ਸ਼ੁਰੂ ਕੀਤੀ ਤਾਂ ਉਸ ਵੇਲੇ ਕਵਿਤਾ ਦੇ ਵਿਸ਼ੇ ਜਿਹੜੇ ਨੇ ਕਿਹੋ ਜਿਹੇ ਰਹਿੰਦੇ ਸਨ ਜਦੋਂ ਤੁਸੀਂ ਲਿਖਣਾ ਸ਼ੁਰੂ ਕੀਤਾ ਸੀ?
ਉਦੋਂ ਅਸਲ 'ਚ ਬਚਪਨ ਸੀ ਅਤੇ ਮਨ ਦੇ ਵਲਵਲੇ ਜਿਹੜੇ ਸੀ ਉਹੀ ਲਿਖੇ ਜਾਂਦੇ ਸੀ।
ਹੂੰ। ਜੀ।
ਅਤੇ ਉਸ ਤੋਂ ਜਿਉਂ-ਜਿਉਂ ਵੱਡੇ ਹੁੰਦੇ ਗਏ, ਤਿਉਂ-ਤਿਉਂ ਸਮਾਜ ਦੀ, ਦੇਸ਼ ਦੀ, ਕਲਚਰ ਦੀ ਸਾਨੂੰ ਸਮਝ ਆਉਂਦੀ ਗਈ ਅਤੇ ਉਹ ਫਿਰ ਉਸ ਤਰ੍ਹਾਂ ਕਲਮ ਅਤੇ ਮਨ ਜਿਹੜਾ ਉਹ ਇੱਕ ਹੋ ਕੇ ਹਰ ਵਿਸ਼ੇ 'ਤੇ ਮੈਂ ਲਿਖਿਆ।
ਜੀ। ਜੀ।
ਕੋਈ ਇਹੋ ਜਿਹਾ ਵਿਸ਼ਾ ਨਹੀਂ ਜਿਹਦੇ 'ਤੇ ਮੈਂ ਨਹੀਂ ਲਿਖਿਆ ਹੋਇਆ।
ਕਹਿੰਦੇ ਨੇ ਵੀ ਕੋਈ ਇਹੋ ਜਿਹੀ ਕਵਿਤਾ ਜਿਹੜੀ ਤੁਹਾਨੂੰ ਆਪਣੇ ਆਪ ਨੂੰ ਟੁੰਬਦੀ ਹੈ ਔਰ ਤੁਹਾਡੀ ਲਿਖੀ ਹੋਈ ਟੁੰਬਦੀ ਹੈ, ਕੋਈ ਨਾ ਕੋਈ ਇਹੋ ਜਿਹੀ ਜ਼ਰੂਰ ਹੁੰਦੀ ਇੱਕ ਲੇਖਕ ਦੀ। ਤੁਹਾਡੀ ਕਵਿਤਾ ਜਿਹੜੀ ਤੁਹਾਡੀ ਲਿਖੀ ਹੋਈ ਹੈ ਉਹ ਤੁਹਾਨੂੰ ਕਿਹੜੀ ਟੁੰਬਦੀ ਹੈ?
ਵੇਖੋ ਜੀ, ਮੈਂ ਬਚਪਨ ਤੋਂ ਸ਼ੁਰੂ ਹੋਇਆ ਅਤੇ ਬਚਪਨ ਦੇ ਹੀ ਦਿਨ ਮੈਂ ਲਿਖਾਂ ਦੱਸਾਂਗਾ ਕਿ ਉਹ ਸਮਾਂ ਜਿਹੜਾ ਸੀ ਬਚਪਨ ਦਾ ਕਿਹੋ ਜਿਹਾ ਸੀ।
ਜੀ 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 ਬਿਲਕੁਲ।
ਬਚਪਨ ਦੇ ਦਿਨ, ਬਚਪਨ ਦੇ ਦਿਨ ਬੜੇ ਪਿਆਰੇ ਯਾਦ ਆਉਂਦੇ ਨੇ। ਬਚਪਨ ਦੇ ਦਿਨ ਬੜੇ ਪਿਆਰੇ ਯਾਦ ਆਉਂਦੇ ਨੇ, ਕਾਗਜ਼ ਤੇ ਬੇੜੀ ਛੱਪੜ ਦੇ ਕਿਨਾਰੇ ਯਾਦ ਆਉਂਦੇ ਨੇ।
ਕਿਆ ਬਾਤ ਹੈ।
ਕਾਗਜ਼ ਦੀ ਬੇੜੀ ਛੱਪੜ ਦੇ ਕਿਨਾਰੇ ਯਾਦ ਆਉਂਦੇ ਨੇ। ਪੈਰਾਂ 'ਤੇ ਮਿੱਟੀ ਦੇ, ਪੈਰਾਂ 'ਤੇ ਮਿੱਟੀ ਦੇ ਘਰ ਜਦ ਬਣਾਉਂਦੇ ਸਾਂ, ਪੈਰਾਂ 'ਤੇ ਮਿੱਟੀ ਦੇ ਘਰ ਜਦ ਬਣਾਉਂਦੇ ਸਾਂ, ਉਹਨਾਂ ਕੱਚੀਆਂ ਇੱਟਾਂ ਦੇ ਚਬਾਰੇ ਯਾਦ ਆਉਂਦੇ ਨੇ।
ਵਾਹ ਜੀ ਵਾਹ, ਕੀ ਬਾਤ ਹੈ।
ਉਹ ਕੱਚੀਆਂ ਇੱਟਾਂ ਦੇ ਚਬਾਰੇ ਯਾਦ ਆਉਂਦੇ ਨੇ। ਧੋ ਕੇ ਪੋਚਦੇ ਫੱਟੀ ਗਾਚ ਨਹੀਂ ਮਲਦੇ, ਪੋਚ ਕੇ ਫੱਟੀ ਤੇ ਗਾਚ ਨਹੀਂ ਮਲਦੇ, ਸਲੇਟੀ ਕਲਮ ਤੇ ਸਾਈ ਸਿਆਹੀ ਯਾਦ ਆਉਂਦੇ ਨੇ।
ਹੂੰ
ਬਚਪਨ ਦੇ ਦਿਨ ਬੜੇ ਪਿਆਰੇ ਯਾਦ ਆਉਂਦੇ ਨੇ।
ਵਾਹ।
ਕਿਤਾਬ ਕਾਪੀ ਤੇ ਬੋਰੀ ਝੋਲੇ 'ਚ ਸਾਂਭ ਰੱਖਣੀ, ਤਾਂ ਜਦੋਂ ਜਿਹਦੀ ਬੋਲਣ ਦੇ ਪਹਾੜੇ ਯਾਦ ਆਉਂਦੇ ਨੇ।
ਵਾਹ ਜੀ ਵਾਹ, ਵਾਹ,
ਬਚਪਨ ਦੇ ਦਿਨ ਪਿਆਰੇ ਯਾਦ ਆਉਂਦੇ ਨੇ। ਕਾਗਜ਼ ਦੀ ਬੇੜੀ ਛੱਪੜ ਦੇ ਕਿਨਾਰੇ ਯਾਦ ਆਉਂਦੇ ਨੇ।
ਕੀ ਬਾਤ ਹੈ, ਕੀ ਬਾਤ ਹੈ।
ਤੇ ਲਾਸਟ ਆਖਰੀ ਸ਼ੇਰ ਹੈ ਜੀ।
ਜੀ।
ਸੋਹਲ ਸੋਹਲ ਸੁਪਨੇ 'ਚ ਸਦਾ ਹੀ ਮਾਂ ਚੇਤੇ ਆਉਂਦੀ ਹੈ।
ਆਹ
ਸੋਹਲ ਸੁਪਨੇ 'ਚ ਸਦਾ ਹੀ ਮਾਂ ਚੇਤੇ ਆਉਂਦੀ ਹੈ।
ਸੁਪਨੇ 'ਚ ਮਾਂ ਚੇਤੇ ਆਉਂਦੀ ਹੈ।
ਅਜੇ ਵੀ ਬਾਪੂ ਦੇ ਕੱਚੇ ਢਾਰੇ ਯਾਦ ਆਉਂਦੇ ਨੇ।
ਆਹ
ਬਚਪਨ ਦੇ ਦਿਨ ਪਿਆਰੇ ਯਾਦ ਆਉਂਦੇ ਨੇ। ਕਾਗਜ਼ ਦੀ ਬੇੜੀ ਛੱਪੜ ਦੇ ਕਿਨਾਰੇ ਯਾਦ ਆਉਂਦੇ ਨੇ।
ਵਾਹ, ਬਹੁਤ ਹੀ ਖੂਬ।
ਧੰਨਵਾਦ
ਕਿਉਂਕਿ ਤੁਸੀਂ ਮਾਂ-ਬਾਪ ਦਾ ਜ਼ਿਕਰ ਕੀਤਾ ਤੇ ਕਹਿੰਦੇ ਵੀ ਬੰਦਾ ਨਾ ਸਾਰੀ ਜ਼ਿੰਦਗੀ ਮਾਂ ਪਿਓ ਨੂੰ ਨਹੀਂ ਭੁੱਲਦਾ, ਹਨਾ, ਆਪ ਭਾਵੇਂ ਜਿੰਨਾ ਮਰਜ਼ੀ ਬੁੱਢਾ ਹੋ ਜਾਵੇ।
ਜੀ।
ਜਿਹੜੀ ਤੁਹਾਡੀ ਇਹ ਲਿਖਣੀ ਦੀ ਚੇਟਕ ਆ, ਕੋਈ ਪਹਿਲਾਂ ਪਰਿਵਾਰ ਦੇ ਵਿੱਚੋਂ ਪਿਤਾ ਜੀ ਜਾਂ ਮਾਂ ਜੀ ਜਾਂ ਕੋਈ ਦਾਦਾ ਨਾਨਾ ਕੋਈ ਲਿਖਦੇ ਸੀ, ਜਾਂ ਇਹ ਪਰਿਵਾਰ ਦੇ ਵਿੱਚ ਜਿਹੜੀ ਚੇਟਕ ਆ ਉਹ ਤੁਹਾਨੂੰ ਹੀ ਲੱਗੀ ਹੈ?
ਜੀ। ਨਹੀਂ ਜੀ, ਮੇਰਾ ਪਰਿਵਾਰ ਪਹਿਲਾਂ ਬਜ਼ੁਰਗ ਜਿਹੜੇ ਬਿਲਕੁਲ ਅਨਪੜ੍ਹ ਸੀਗੇ ਅਤੇ ਭਰਾ ਵੀ ਵੱਡੇ ਉਹ ਅਨਪੜ੍ਹ ਸੀ, ਕੁਝ ਜਿਹੜੇ ਚਾਚੇ ਤਾਏ ਦੇ ਸੀ ਉਹ ਪੜ੍ਹਦੇ ਸੀ, ਪਰ ਕੋਈ ਇਸ ਪਾਸੇ ਵੱਲ ਨਹੀਂ ਲੱਗਾ।
ਜੀ। ਜੀ। ਜੀ।
ਇਹ ਮੈਨੂੰ ਜੋ ਮਿਲਿਆ ਇਹ ਸਹਿ ਛੋਟੀਆਂ ਸੈਲਫ ਸਟੇਜਾਂ ਤੋਂ ਚੱਲਦਿਆਂ ਚੱਲਦਿਆਂ ਅਤੇ ਮੇਰੇ ਉਸਤਾਦ ਦੀ ਰਹਿਨੁਮਾਈ, ਦੀਵਾਨ ਸਿੰਘ ਮਹਿਰੰਜਵੀ ਦੀ ਰਹਿਨੁਮਾਈ ਥੱਲੇ ਕੀਤਾ ਅਤੇ ਮੇਰਾ ਮਨ ਮੇਰਾ ਜਿਹੜਾ ਉਹ ਅਜੇ ਵੀ ਮੈਂ ਬਿਮਾਰ ਪਿਆ ਰਿਹਾ, ਫਿਰ ਵੀ ਮੇਰੀ ਕਵਿਤਾ ਕਲਮ ਜਿਹੜੀ ਚੱਲਦੀ ਰਹੀ ਔਰ ਇਹ ਮੇਰਾ ਖਿਆਲ ਆ ਕਿ ਇਹ ਮੇਰੇ ਨਾਲ ਹੀ ਜਾਣਗੀਆਂ।
ਹੂੰ ਜੀ। ਜੀ ਬਿਲਕੁਲ। ਅਕਸਰ ਨਾ ਸੋਹਲ ਸਾਹਿਬ ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਨਾ ਦੋ ਔਰਤਾਂ ਬੜੀਆਂ ਜਿਹੜੀਆਂ ਸ਼ਿੱਦਤ ਦੇ ਨਾਲ ਮੁਹੱਬਤ ਕਰਦੀਆਂ ਨੇ ਵਿਅਕਤੀ ਨੂੰ, ਇੱਕ ਤਾਂ ਮਾਂ ਹੁੰਦੀ ਹੈ ਤੇ ਦੂਜੀ ਹੁੰਦੀ ਹੈ ਧਰਮ ਪਤਨੀ।
ਜੀ। ਜੀ।
ਉਹਨਾਂ ਦਾ ਸਾਥ ਜਿਹੜਾ ਉਹ ਕਿਹੋ ਜਿਹਾ ਰਿਹਾ ਤੁਹਾਡੇ ਨਾਲ?
ਫੌਜ 'ਚ ਭਰਤੀ ਹੋਣ ਤੋਂ ਦੋ ਕੁ ਸਾਲ ਬਾਅਦ ਮੇਰਾ ਵਿਆਹ ਹੋ ਗਿਆ।
ਜੀ।
ਵਿਆਹ ਦੀ ਜੰਝ ਜਿਹੜੀ ਇੱਥੋਂ ਟਾਂਗਿਆਂ 'ਤੇ ਗਈ,
ਅੱਛਾ ਜੀ।
ਕੈਮਰਾ ਕੋਈ ਨਹੀਂ ਸੀ।
ਜੀ।
ਇੱਕ ਮੇਰਾ ਦੋਸਤ ਸੀ, ਉਹ ਵੀ ਗਾਇਕ ਸੀਗਾ, ਉਹਨੇ ਸਿਹਰਾ ਬੋਲਣਾ ਸੀ ਅਤੇ ਉਹ ਆਇਆ ਅਤੇ ਉਹ ਆਪਣਾ ਸਾਈਕਲ ਉਹਨੇ ਮੈਨੂੰ ਦਿੱਤਾ ਅਤੇ ਟਾਂਗੇ ਤੋਂ ਬਿਠਾਇਆ ਵੀ ਸਾਈਕਲ 'ਤੇ ਚੱਲ।
ਜੀ। ਜੀ। ਹੂੰ
ਨਵਾਂ ਸਾਈਕਲ ਲੈ ਆਇਆ ਮੇਰੇ ਲਈ।
ਅਸੀਂ ਟਾਂਗੇ ਦੇ ਬਾਕੀ ਪਰਿਵਾਰ ਜਿਹੜੇ ਮੈਂਬਰ ਸੀ ਗਏ।
ਜੀ।
ਉੱਥੇ ਜਾ ਕੇ ਵਿਆਹ ਦੀਆਂ ਰੌਣਕਾਂ ਅੱਜ ਦੀਆਂ ਤੇ ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਹੂੰ।
ਦਰੀਆਂ ਵਿਛੀਆਂ ਸੀ, ਉੱਥੇ ਜਾ ਕੇ ਬੈਠ ਗਏ, ਉਹਨਾਂ ਚਾਹ ਪਾਣੀ ਪਿਲਾਇਆ। ਉਸ ਤੋਂ ਬਾਅਦ ਸਾਰਾ ਵਿਆਹ ਦਾ ਨਜ਼ਾਰਾ ਬੜਾ ਬਹੁਤ ਹੀ ਸਕੂਨ ਉਹ 'ਚੋਂ ਮਿਲਿਆ ਵੀ ਵਾਕਿਆ ਹੀ ਅੱਜ ਦੇ ਵੇਖੀਏ ਵੀ ਉਹੋ ਜਿਹੇ ਵਿਆਹ ਤੇ ਬੱਚੇ ਜਿਹੜੇ ਉਹ ਵਿਆਹ ਛੱਡ ਕੇ ਭੱਜ ਜਾਣਗੇ।
ਹੂੰ। ਜੀ।
ਇੰਨਾ ਸ- ਸੌਖਾ, ਸਸਤਾ ਤੇ ਮੇਲ ਮਿਲਾਪ ਵਾਲਾ ਵਿਆਹ ਹੁੰਦਾ ਸੀ।
ਜੀ।
ਸੋ ਉਹਨਾਂ ਦਾ ਸਾਥ ਮੈਨੂੰ ਬਹੁਤ ਮਿਲਿਆ।
ਹੂੰ।
ਮੇਰੇ ਘਰ ਦਾ ਜੋ ਵੀ ਅੱਜ ਬਣਿਆ, ਇਹ ਉਹਨਾਂ ਦੀ ਬਦੌਲਤ ਬਣਿਆ।
ਜੀ।
ਉਹਨਾਂ ਨੇ ਬਹੁਤ ਮਿਹਨਤ ਕੀਤੀ ਘਰ ਦੀ, ਬੱਚਿਆਂ ਨੂੰ ਪੜ੍ਹਾਇਆ, ਬੱਚਿਆਂ ਨੂੰ ਪ- ਤਾ- ਅਮ ਪਾਲਣ ਪੋਸ਼ਣ, ਇਹਨਾਂ ਦੀ ਪੜ੍ਹਾਈ, ਸਾਰੇ ਕੰਮ ਜਿਹੜੇ ਉਹ ਘਰ ਦੇ ਆਪ ਕਰਦੇ ਰਹੇ।
ਜੀ ਜੀ।
ਤੇ ਅਚਾਨਕ ਬਿਮਾਰ ਹੋ ਗਏ, ਕਾਫੀ ਦੇਰ ਪੰਜ ਸੱਤ ਸਾਲ ਬਿਮਾਰ ਰਹੇ ਮੰਜੇ 'ਤੇ।
ਜੀ।
ਉਹਨਾਂ ਦੀ ਸੱਤ ਸਾਲ ਸੇਵਾ ਮੈਂ ਕੀਤੀ, ਬਿਲਕੁਲ ਪੂਰੀ ਤਨ ਦੇਹੀ ਨਾਲ ਪੂਰੀ ਸੇਵਾ ਕੀਤੀ।
ਜੀ ਜੀ।
ਦੋ ਹਜ਼ਾਰ ਸੱਤ ਵਿੱਚ ਚਲਾਣਾ ਕਰ।
ਜੀ। ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਉਹ ਚਲੇ ਗਏ ਤੇ ਪਰਿਵਾਰ ਦੇ ਵਿੱਚ ਬਾਕੀ ਹੋਰ ਜੀ, ਜਿਵੇਂ ਤੁਹਾਡੀਆਂ ਬੇਟੀਆਂ ਦੇ ਨਾਲ ਮੇਰੀ ਮੁਲਾਕਾਤ ਹੋਈ, ਤੇ ਹੋਰ ਕੌਣ ਕੌਣ ਹੈ ਪਰਿਵਾਰ ਦੇ ਵਿੱਚ ਹੁਣ?
ਇਸ ਵੇਲੇ ਬੱਚੇ ਜਿਹੜੇ ਮੇਰੇ ਅਹ, ਤਿੰਨ ਬੇਟੀਆਂ ਤੇ ਇੱਕ ਬੇਟਾ ਹੈ।
ਜੀ।
ਬੇਟਾ ਜਰਮਨ ਰਹਿੰਦਾ।
ਜੀ।
ਉਹਦੇ ਬੱਚੇ ਜਿਹੜੇ ਆ ਉਹ ਵੀ ਅੱਜ ਦੀ ਵਿਦੇਸ਼ੀ ਦੌੜ ਵਿੱਚ ਉਹਨਾਂ ਕੋਲ ਜਰਮਨ ਚਲੇ ਗਏ ਨੇ।
ਜੀ।
ਉਹਦੀ ਵਾਈਫ ਵੀ ਉੱਥੇ ਆ।
ਜੀ।
ਪਹਿਲਾਂ ਇੱਥੇ ਰਹੇ ਮੇਰੇ ਕੋਲ ਦਸ ਪੰਦਰਾਂ ਸਾਲ ਰਹੇ ਆ, ਚੌ- ਚੌਦਾਂ ਸਾਲ, ਹੁਣ ਉਹ ਜਰਮਨ ਚਲੇ ਗਏ ਨੇ।
ਜੀ। ਜੀ।
ਇੱਥੇ ਮੇਰੇ ਲਾਗੇ ਬਿਲਕੁਲ ਕਰੀਬ ਮੇਰੀ ਇਹ ਵੱਡੀ ਬੇਟੀ ਪਰਮਜੀਤ ਕੌਰ ਆ।
ਜੀ।
ਇਹ ਇੱਥੇ ਬਿਲਕੁਲ ਮੇਰੇ ਕੋਲ ਹੀ ਰਹਿੰਦੀ ਹੈ, ਲਾਗੇ ਅੱਧੇ ਕਿਲੋਮੀਟਰ ਤੇ।
ਜੀ ਜੀ।
ਤੇ ਦੂਸਰੀ ਬੇਟੀ ਜਿਹੜੀ ਆ ਉਹ ਸ੍ਰੀ ਹਰਗੋਬਿੰਦਪੁਰ, ਇੱਥੋਂ ਦੂਰ ਪੈਂਦੇ ਨੇ।
ਜੀ।
ਤੇ ਜਿਹੜੀ ਤੀਸਰੀ ਬੇਟੀ ਆ ਉਹ ਜਰਮਨ ਆਲਰੇਡੀ ਵਿਆਹੀ ਹੋਈ ਆ, ਉਹੀ ਲੈ ਗਈ ਆਪਣੇ ਭਰਾ ਨੂੰ।
ਜੀ ਜੀ, ਬਿਲਕੁਲ। ਅ, ਕਿਉਂਕਿ ਇੱਕ ਬਹੁਤ ਜ਼ਰੂਰੀ ਹੋ ਜਾਂਦਾ ਵੀ ਕਹਿੰਦੇ ਵੀ ਜਿਹੜਾ ਦਾਦੇ ਪੋਤੇ ਦਾ ਸਾਥ ਹੁੰਦਾ ਨਾ, ਜਿਹੜਾ ਦਾਦਾ ਹੁੰਦਾ ਉਹ ਪੋਤੇ ਦਾ ਪਹਿਲਾ ਦੋਸਤ ਹੁੰਦਾ ਤੇ ਜਿਹੜਾ ਪੋਤਾ ਹੁੰਦਾ ਉਹ ਦਾਦੇ ਦਾ ਅਖੀਰਲਾ ਦੋਸਤ ਹੁੰਦਾ। ਤੇ ਤੁਹਾਡਾ ਆਪਣੇ ਪੋਤੇ ਪੋਤੀਆਂ ਦੇ ਨਾਲ ਜਿਹੜਾ ਪਿਆਰ ਆ ਉਹ ਕਿੱਦਾਂ ਦਾ ਵੈ, ਕਿੱਦਾਂ ਦਾ ਲਗਾਵ ਆ, ਤੇ ਕੀ ਉਹਨਾਂ ਨੇ ਵੀ, ਕਿਉਂਕਿ ਤੁਸੀਂ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਹੋ, ਸਾਹਿਤ ਸਭਾਵਾਂ ਨਾਲ ਜੁੜੇ ਹੋ, ਪੰਜਾਬੀ ਸਿੱਖਣ ਦੇ ਵਾਸਤੇ ਉਹਨਾਂ ਨੇ ਕਿੰਨੀ ਕੁ ਮਤਲਬ ਮੁਸ਼ੱਕਤ ਕੀਤੀ ਹੈ ਜਾਂ ਤੁਸੀਂ ਕਿੰਨੀ ਕੁ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ?
ਪੰਜਾਬੀ ਜਿਹੜੀ ਆ ਇਹਦੇ ਵਾਸਤੇ ਤੇ ਅਜੇ ਅਸੀਂ ਚੱਲਦੇ ਜਾ ਰਹੇ ਹਾਂ ਕਿ ਜਿੰਨੀ ਵੱਧ ਤੋਂ ਵੱਧ ਲੋਕਾਂ ਨੂੰ ਪੜ੍ਹਾਇਆ ਜਾਵੇ।
ਜੀ।
ਉਸ ਵੇਲੇ ਮਾਹੌਲ ਵੀ ਪੰਜਾਬੀ ਦਾ ਸੀ।
ਜੀ।
ਉਸ ਤੋਂ ਬਾਅਦ ਅੰਗਰੇਜ਼ੀ ਸਕੂਲ ਖੁੱਲ੍ਹ ਗਏ, ਬੱਚੇ ਅੰਗਰੇਜ਼ੀ ਸਕੂਲਾਂ 'ਚ ਵੇਖੋ ਵੇਖੀ ਪੜ੍ਹਾਉਣੇ ਸ਼ੁਰੂ ਕਰ ਦਿੱਤੇ।
ਹੂੰ ਹੂੰ। ਜੀ।
ਉਹਦੇ ਵਿੱਚ ਐਡਾ ਝੁਕਾਅ ਨਹੀਂ ਬੱਚਿਆਂ ਦਾ ਹੋਇਆ ਕਿ ਅਸੀਂ ਅੰਗਰੇਜ਼ੀ ਪੜ੍ਹਨੀ ਆ, ਪਰ ਫਿਰ ਵੀ ਉਹ ਪੰਜਾਬੀ ਵੀ ਪੜ੍ਹਦੇ ਆ, ਅੰਗਰੇਜ਼ੀ ਪੜ੍ਹਦੇ ਆ।
ਜੀ। ਜੀ।
ਬੇਟੀਆਂ ਪੜ੍ਹ ਗਈਆਂ ਅਤੇ ਪੋਤਾ ਪੋਤੀ ਜਿਹੜੇ ਆ ਉਹ ਹੁਣ ਆਪਣੀ ਡੁੱਚ ਪੰਜਾਬੀ ਵੀ ਅੰਗਰੇਜ਼ੀ ਵੀ ਛੱਡ ਕੇ ਅਤੇ ਜਰਮਨ ਦੀ ਭਾਸ਼ਾ ਜਿਹੜੀ ਆ ਉਹ ਉੱਥੇ ਪੜ੍ਹ ਰਹੇ ਆ, ਉਹਦੇ ਵਿੱਚ ਹੀ ਉਹ ਸਕੂਲ ਜਾਂਦੇ ਆ।
ਜੀ। ਜੀ। ਜੀ।
ਸੁਹਲ ਸਾਹਿਬ, ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੇ, ਜਿਹੜੀਆਂ ਤੁਸੀਂ ਸਾਹਿਤ ਦੀ ਝੋਲੀ ਵਿੱਚ ਪਾਈਆਂ ਨੇ, ਉਹਨਾਂ ਦੇ ਜਿਹੜੇ ਮੁੱਖ ਬੰਦ ਕਹਿ ਲਈਏ ਜਾਂ ਮੁੱਖ ਵਿਸ਼ੇ ਜਿਹੜੇ ਨੇ, ਉਹ ਕੀ ਕੀ ਨੇ ਤੇ ਉਹ ਕਿਤਾਬਾਂ ਕਿਹੜੀਆਂ-ਕਿਹੜੀਆਂ ਨੇ ਜਿਹੜੀਆਂ ਹੁਣ ਤੱਕ ਤੁਸੀਂ ਸਾਹਿਤ ਨੂੰ ਦਿੱਤੀਆਂ ਨੇ?
ਮੇਰੀਆਂ ਕਿਤਾਬਾਂ ਦੇ ਵਿਸ਼ੇ ਜਿਹੜੇ ਆ ਉਹ ਹਰ ਮੇਰੀ ਨਜ਼ਮ ਜਿਹੜੀ ਆ ਉਹ ਸਮਾਜ ਵਾਸਤੇ, ਆਮ ਵਰਗ ਲੋਕਾਂ ਵਾਸਤੇ, ਗਰੀਬ ਅਮੀਰ ਵਾਸਤੇ, ਵਾਤਾਵਰਨ ਵਾਸਤੇ, ਇਹ ਸਾਰਾ ਕੁਝ ਹੀ ਮੇਰੇ ਅੰਦਰ ਵਸਿਆ ਹੋਇਆ।
ਜੀ, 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 ਜੀ।
ਇਹ ਸਾਰੀਆਂ ਰਚਨਾਵਾਂ ਜਿੰਨੀਆਂ ਵਾ ਇਹ ਮੈਂ ਦਸ ਕਿਤਾਬਾਂ ਵਿੱਚ ਬੰਨੀਆਂ ਵਾ। ਦਸ ਕਿਤਾਬਾਂ ਮੇਰੀਆਂ ਬਣ ਗਈਆਂ, ਛਪ ਗਈਆਂ ਨੇ ਅਤੇ ਅੱਗੇ ਮੇਰਾ ਸਫ਼ਰ ਜਾਰੀ ਹੈ
ਜੀ। ਕਹਿੰਦੇ ਇੱਕ ਨਾ ਇੱਕ ਜ਼ਿੰਦਗੀ ਦੀ ਯਾਦ ਜ਼ਰੂਰ ਇੱਦਾਂ ਦੀ ਹੁੰਦੀ ਹੈ ਜਿਹੜੀ ਨਾ ਬੰਦਾ ਕਦੇ ਭੁੱਲਦਾ ਨਹੀਂ ਹੈ, ਉਹ ਹਮੇਸ਼ਾ ਜ਼ਿਹਨ 'ਚ ਰਹਿੰਦੀ ਹੈ ਤੇ ਉਹਨਾਂ ਪਲਾਂ ਨੂੰ ਚੇਤੇ ਕਰਕੇ ਬੰਦਾ ਨਾ ਅੱਗੇ ਵਧਣ ਦੀ ਹਮੇਸ਼ਾ ਕੋਸ਼ਿਸ਼ ਕਰਦਾ।
ਜੀ।
ਉਹ ਇੱਕ ਯਾਦ ਕਿਹੜੀ ਹੈ ਤੁਹਾਡੀ?
ਇੱਕ ਮੇਰੇ ਗੀਤਾਂ, ਧਾਰਮਿਕ ਗੀਤਾਂ ਦੀ ਕੈਸਟ ਪੁੱਤ ਗੁਰੂ ਦਸ਼ਮੇਸ਼ ਦੇ ਰਾਗੀ ਸਿੰਘਾਂ ਨੇ ਕੱਢੀ ਸੀ।
ਜੀ
ਉਹਦੇ ਵਿੱਚ ਮੈਂ ਲਿਖ ਰਿਹਾ ਸੀ ਅਤੇ ਮੇਰੀਆਂ ਅੱਖਾਂ ਜਿਹੜੀਆਂ ਸੀ ਨਾ ਉਹ ਭਰੀਆਂ ਹੋਈਆਂ ਸੀ ਹੰਝੂਆਂ ਦੇ ਨਾਲ।
ਜੀ।
ਅਤੇ ਉਹ ਰਾਗੀ ਸਿੰਘ ਆਏ ਸਵੇਰ ਨੂੰ ਗੁਰਦੁਆਰਿਆਂ ਤੋਂ, ਉਹ ਕਹਿੰਦੇ ਜੀ ਕੀ ਹਾਲ ਆ? ਮੈਂ ਆਖਿਆ ਠੀਕ ਆ। ਮੈਂ ਲਾਗੇ ਹੋਇਆ ਅਤੇ ਉਹ ਕਹਿੰਦੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਆਏ, ਤੁਸੀਂ ਰਾਤ ਜਾਗਦੇ ਰਹੇ ਹੋ ਜਾਂ ਕੋਈ ਡਿਸਟਰਬ ਹੋ ਜਾਂ ਬਿਮਾਰ ਹੋ ਜਾਂ ਕੀ ਗੱਲ ਆ?
ਜੀ।
ਮੈਂ ਆਖਿਆ ਨਹੀਂ, ਮੈਂ ਜਿਹੜਾ ਸੀਨ ਲਿਖ ਰਿਹਾ ਸੀ ਨਾ ਉਹ ਮੈਂ ਉਹ ਲਿਖ ਰਿਹਾ ਸੀਨ ਜਿਹੜਾ ਕਿ ਅਨੰਦਪੁਰ ਸਾਹਿਬ ਨਹੀਂ ਲੜਾਈ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਅਜੀਤ ਤੇ ਜੁਝਾਰ ਲੜ ਰਹੇ ਸੀ ਅਤੇ ਸ਼ਹੀਦ ਹੋਏ ਸੀ।
ਜੀ, ਜੀ
ਮੈਂ ਉਹ ਸੀਨ ਲਿਖ ਰਿਹਾ ਸੀ, ਉਹ ਮੇਰੀਆਂ ਅੱਖਾਂ ਜਿਹੜੀਆਂ ਸੀ ਉਹ ਰੋਣ ਪਾਣੀ ਤੋਂ ਥੰਮ ਨਹੀਂ ਸਕੀਆਂ।
ਜੀ। ਅੱਛਾ, ਕਿਤਾਬਾਂ ਦੀ ਜੇ ਗਿਣਤੀ ਮਿਣਤੀ ਕਰਨੀ ਹੋਵੇ ਤਾਂ ਕਿੰਨੀਆਂ ਕੁ ਕਿਤਾਬਾਂ ਨੇ ਜਿਹੜੀਆਂ ਤੁਸੀਂ ਹੁਣ ਤੱਕ ਸਾਹਿਤ ਨੂੰ ਦੇ ਚੁੱਕੇ ਹੋ?
ਦਸ ਕਿਤਾਬਾਂ ਜੀ, ਦਸ ਕਿਤਾਬਾਂ।
ਜੀ।
ਪਹਿਲੀ ਕਿਤਾਬ ਮੇਰੀ ਜਿਹੜੀ ਸੀ ਉਹ ਮੱਘ ਦੇ ਅੱਖਰ ਸੀ।
ਜੀ।
ਦੂਸਰੀ ਕਿਤਾਬ ਸੱਜਣਾ ਬਾਝ ਹਨੇਰਾ।
ਜੀ।
ਤੀਸਰੀ ਧਾਰਮਿਕ ਕਿਤਾਬ ਸੀ ਮਹਿਰਮ ਦਿਲਾਂ ਦੇ।
ਜੀ।
ਉਸ ਤੋਂ ਬਾਅਦ ਕਿਤਾਬਾਂ ਚੱਲਦੀਆਂ ਚੱਲਦੀਆਂ ਸੂਚੀ ਜਿਹੜੀ ਉਹ ਦਸਾਂ ਤੱਕ ਪਹੁੰਚ ਗਈ। ਹੁਣ ਮੇਰੀ ਲਾਸਟ ਕਿਤਾਬ ਜਿਹੜੀ ਆ ਉਹ ਛਪ ਰਹੀ ਆ, ਮਿੱਟੀ ਇਹ ਪੰਜਾਬ ਦੀ ਹੈ।
ਜੀ ਜੀ, ਇਹ ਤੁਸੀਂ ਲਾਸਟ ਨਾ ਕਹੋ, ਅਸੀਂ ਚਾਹਾਂਗੇ ਹੋਰ ਵੀ ਅੱਗੇ ਤੁਸੀਂ ਕਿਤਾਬਾਂ ਜਿਹੜੀਆਂ ਨੇ ਉਹ ਦਿੰਦੇ ਰਹੋ। ਚੰਗੀ ਲੇਖਣੀ ਹੈ, ਚੰਗੀ ਲੇਖਕਣੀ ਦੇ ਤੁਸੀਂ ਮਾਲਕ ਹੋ, ਵਧੀਆ ਲਿਖਦੇ ਹੋ ਤੇ ਮੈਂ ਵੀ ਤੁਹਾਡੀਆਂ ਕਿਤਾਬਾਂ ਕੁਝ ਪੜ੍ਹੀਆਂ ਹੋਈਆਂ ਨੇ। ਹਰੇਕ ਬੰਦੇ ਨੂੰ ਨਾ ਇੱਕ ਨਾ ਇੱਕ ਚੀਜ਼ ਇਹੋ ਜਿਹੀ ਬੜੀ ਵਧੀਆ ਲੱਗਦੀ ਹੈ, ਜਾਂ ਤਾਂ ਕਹਿੰਦੇ ਆਪਣਾ ਪਰਿਵਾਰ ਬੜਾ, ਕਿਉਂਕਿ ਸੁੱਖ ਜਿਹੜੇ ਆ ਉਹ ਸਾਰੇ ਪਰਿਵਾਰ ਚੋਂ ਹੀ ਮਿਲਦੇ ਆ।
ਬਿਲਕੁਲ।
ਇੱਕ ਥਾਂ ਇਹੋ ਜਿਹੀ ਜਿਹੜੀ ਤੁਹਾਨੂੰ ਬੜੀ ਵਧੀਆ ਲੱਗਦੀ, ਕਈ ਵਾਰੀ ਕੋਈ ਘਰ ਦਾ ਕੋਨਾ ਹੋ ਜਾਂਦਾ ਜਾਂ ਉਹ ਕੋਈ ਇਹੋ ਜਿਹਾ ਸ਼ਹਿਰ ਪਿੰਡ ਹੋ ਜਾਂਦਾ ਜਿਹੜਾ ਬੜਾ ਵਧੀਆ ਲੱਗਦਾ ਤੇ ਬੜਾ ਸਕੂਨ ਜਾ ਕੇ ਉੱਥੇ ਮਿਲਦਾ। ਕੋਈ ਖਾਸ ਇਹੋ ਜਿਹੀ ਜਗ੍ਹਾ?
ਵੇਖੋ, ਜੇ ਤਾਂ ਲਿਖਣ ਵਾਸਤੇ ਕਹੀਏ ਨਾ, ਲਿਖਣ ਵਾਸਤੇ ਤੇ ਕੋਈ ਜਗ੍ਹਾ ਨਹੀਂ ਹੁੰਦੀ ਵੀ ਸਥਿਰ ਜਗ੍ਹਾ ਤੇ ਬੈਠ ਕੇ ਮੈਂ ਲਿਖਣਾ।
ਜੀ, ਜੀ ਜੀ।
ਸਰਵਿਸ ਕਰਦਿਆਂ ਹੋਇਆਂ ਮੋਰਚੇ ਵਿੱਚ ਬਹਿ ਕੇ, ਲੜਾਈ ਵਿੱਚ ਬਹਿ ਕੇ ਵੀ ਕਲਮ ਨਹੀਂ ਛੱਡੀ।
ਜੀ। ਬਿਲਕੁਲ।
ਜੰਗਾਂ ਵੀ ਲੜੀਆਂ, ਉਹਦੇ ਵਿੱਚ ਹੀ ਮੈਂ ਲਿਖਦਾ ਰਿਹਾ।
ਹੂੰ ਜੀ
ਉਹ ਉਹ ਮੇਰੇ ਫੌਜ ਦੇ ਮੁੰਡੇ ਜਿਹੜੇ ਸੀ ਉਹ ਗਾਉਂਦੇ ਰਹੇ ਨੇ ਅਤੇ ਬੜਾ ਸਕੂਨ ਮਿਲਦਾ ਅੱਜ ਵੀ ਉਹਨਾਂ ਯਾਦ ਕਰਦੇ ਆ, ਮਿਲਦੇ ਆ।
ਜੀ ਜੀ ਜੀ। ਜੀ।
ਮੈਂ ਪਰਮਜੀਤ ਕੌਰ, ਡਾਕਟਰ ਮਲਕੀਅਤ ਸਿੰਘ ਸੋਹਲ ਦੀ ਵੱਡੀ ਬੇਟੀ ਹਾਂ। ਮੈਂ ਇਹਨਾਂ ਦੇ ਕੋਲ ਹੀ ਰਹਿੰਦੀ ਹਾਂ ਅਤੇ ਬਾਕੀ ਇਹ ਆ ਕਿ ਜੋ ਮੈਂ ਆਪਣੀ ਜ਼ਿੰਦਗੀ 'ਚ ਸਿੱਖਿਆ, ਇਹਨਾਂ ਕੋਲ ਬਹੁਤ ਕੁਛ ਸਿੱਖਿਆ ਆ। ਸਾਨੂੰ ਬਹੁਤ ਮਾਣ ਆ ਇਹਨਾਂ ਦਾ ਅਤੇ ਸਾਡੀ ਮਾਂ ਦੀ ਸਾਨੂੰ ਕੋਈ ਘਾਟ ਨਹੀਂ ਮਹਿਸੂਸ ਹੋਣ ਦਿੱਤੀ। ਬਾਕੀ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ।
ਮੇਰਾ ਨਾਮ ਚਰਨਜੀਤ ਕੌਰ ਹੈ। ਮੈਂ ਡਾਕਟਰ ਮਲਕੀਅਤ ਸਿੰਘ ਸੋਹਲ ਦੀ ਦੂਸਰੇ ਨੰਬਰ ਵਾਲੀ ਬੇਟੀ ਹਾਂ। ਮੈਨੂੰ ਬਹੁਤ ਮਾਣ ਹੈ ਆਪਣੇ ਪਿਤਾ ਜੀ 'ਤੇ। ਉਹਨਾਂ ਜ਼ਿੰਦਗੀ ਵਿੱਚ ਹਰ ਪਹਿਲੂ 'ਤੇ ਜ਼ਿੰਦਗੀ ਨਾਲ ਲੜਨਾ, ਜ ਜੰਗ ਜਿੱਤਣੀ, ਜੋ ਵੀ ਜ਼ਿੰਦਗੀ 'ਚ ਕਾਰਜਕ੍ਰਮ ਕਰਨੇ ਆ, ਸਾਰੇ ਸਾਨੂੰ ਉਹਨਾਂ ਨੇ ਸਿਖਾਏ ਆ। ਬਹੁਤ ਮਿਹਨਤ ਕਰਨੀ ਸਿਖਾਈ ਆ, ਸੱਚ ਬੋਲਣਾ ਸਿਖਾਇਆ। ਜ਼ਿੰਦਗੀ ਦੇ ਹਰ ਪਹਿਲੂ 'ਤੇ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਹਾਂ। ਸਾਨੂੰ ਸ ਸਾਡੀ ਮਾਂ ਦੀ ਕਦੀ ਘਾਟ ਨਹੀਂ ਮਹਿਸੂਸ ਹੋਣ ਦਿੱਤੀ। ਅਸੀਂ ਬਹੁਤ ਖੁਸ਼ ਹਾਂ ਆਪਣੇ ਪਿਤਾ ਜੀ ਦੀ ਜ਼ਿੰਦਗੀ ਦੇ ਸਫ਼ਰ ਤੋਂ।
ਮੈਂ ਸਰਦਾਰ ਮਲਕੀਤ ਸਿੰਘ ਤੋਂ ਛੋਟਾ ਜਿਹਾ ਭਾਈ ਸਾਹਿਬ ਹਾਂ। ਇਹਨਾਂ ਨੇ ਬਹੁਤ ਮਿਹਨਤ ਨਾਲ ਆਰਮੀ ਵਿੱਚ ਵੀ ਨੌਕਰੀ ਕੀਤੀ ਔਰ ਸਾਨੂੰ ਵੀ ਇਹਨਾਂ ਨੇ ਭਰਤੀ ਕਰਾਇਆ। ਅਸੀਂ ਦੋਨਾਂ ਨੇ ਆਰਮੀ ਵਿੱਚ ਸਰਕਾਰ ਦੀ ਸੇਵਾ ਕੀਤੀ ਔਰ ਦੋਨਾਂ ਪੈਨਸ਼ਨਾਂ ਲੈ ਰਹੇ ਹਨ ਔਰ ਦੋਨੋਂ ਘਰ ਵਿੱਚ ਵੀ ਬੜੇ ਪਿਆਰ ਨਾਲ, ਸ਼ਾਂਤੀ ਨਾਲ ਰਹਿ ਰਹੇ ਹਨ। ਅਸੀਂ ਦਿਨ ਵਿੱਚ ਇੱਕ ਜਾਂ ਦੋ ਦਫਾ ਇਕੱਠੇ ਜ਼ਰੂਰ ਰਹਿਣਾ ਹੈਗਾ ਅਤੇ ਜੋ ਪਰਿਵਾਰ ਦੀਆਂ ਗੱਲਾਂ ਬਾਤਾਂ ਸਭ ਹਾਸੇ ਮਜ਼ਾਕ ਨਾਲ ਕਰਨੀਆਂ ਹਨ।
ਮੇਰਾ ਨਾਮ ਦਿਲਨਾਜ਼ ਕੌਰ ਹੈ। ਮੈਂ ਡਾਕਟਰ ਮਲਕੀਤ ਸਿੰਘ ਸੋਹਲ ਦੀ ਦੋਹਤੀ ਹਾਂ ਅਤੇ ਮੈਨੂੰ ਉਹਨਾਂ 'ਤੇ ਬਹੁਤ ਮਾਣ ਹੈ ਕਿ ਉਹ ਬਹੁਤ ਵਧੀਆ ਲੇਖਕ ਹਨ। ਉਹ ਸਾਨੂੰ ਬਹੁਤ ਪਿਆਰ ਕਰਦੇ ਹਨ ਅਤੇ ਰੱਬ ਕਰੇ ਉਹਨਾਂ ਦੀ ਉਮਰ ਲੰਬੀ ਹੋਵੇ।
ਹਾਂਜੀ, ਮੇਰਾ ਨਾਮ ਅਵਤਾਰ ਸਿੰਘ ਹੈ। ਮੈਂ ਸ੍ਰੀ ਹਰਗੋਬਿੰਦਪੁਰ ਤੋਂ ਬਿਲੋਂਗ ਕਰਦਾ ਹਾਂ ਅਤੇ ਮੇਰੇ ਇਹ ਸਹੁਰਾ ਸਾਹਿਬ ਸਰਦਾਰ ਮਲਕੀਤ ਸਿੰਘ, ਜੋ ਕਿ ਬਹੁਤ ਹੀ ਨੇਕ ਇਨਸਾਨ ਹਨ। ਅਠੱਤੀ ਸਾਲ ਹੋ ਗਏ ਮੈਨੂੰ ਇਸ ਘਰ ਵਿੱਚ ਆਇਆਂ ਨੂੰ। ਮੈਂ ਕਦੀ ਵੀ ਇਹਨਾਂ ਨੂੰ ਗਲਤ ਬੋਲਦਿਆਂ ਨਹੀਂ ਦੇਖਿਆ। ਹਮੇਸ਼ਾ ਇਹਨਾਂ ਨੇ ਸਾਡੀ ਇੰਨੀ ਸੇਵਾ ਕੀਤੀ ਆ, ਆਪਣੇ ਪੁੱਤਰਾਂ ਵਾਂਗ, ਕਦੀ ਜਵਾਈ ਨਹੀਂ ਸਮਝਿਆ।
ਸੋਹਲ ਸਾਹਿਬ, ਤੁਹਾਡੀ ਕਵਿਤਾ ਇੱਕ ਹੋਰ ਸੁਣਾਂਗੇ ਅਸੀਂ ਜ਼ਰੂਰ, ਜਿਹੜੀ ਤੁਹਾਡੀ ਪਸੰਦੀਦਾ।
ਜ਼ਰੂਰ ਜੀ, ਮਿਹਰਬਾਨੀ। ਅਤੇ ਉਹ ਧੀਆਂ ਵਾਸਤੇ ਮੈਂ ਕੁਝ ਲੈਣਾ ਤੁਹਾਨੂੰ ਕਵਿਤਾ ਇੱਕ ਸੁਣਾਉਂਦਾ ਕਿ ਅੱਜ ਧੀਆਂ 'ਚ ਕਿੱਥੇ ਬਰਕਰਾਰ ਨੇ, ਉਹ ਸਮਾਂ ਕਿਹੋ ਜਿਹਾ ਸੀ।
ਜੀ ਬਿਲਕੁਲ।
ਧੀਆਂ ਧੀਆਂ ਹੁੰਦੀਆਂ ਸੁੱਚਾ ਮੰਦਰ, ਧੀਆਂ ਹੁੰਦੀਆਂ ਸੁੱਚਾ ਮੰਦਰ, ਧੀ ਨਾ ਮਾਰੋ ਕੁੱਖ ਦੇ ਅੰਦਰ।
ਵਾਹ।
ਧੀਆਂ ਹੁੰਦੀਆਂ ਸੁੱਚਾ ਮੰਦਰ, ਧੀ ਨਾ ਮਾਰੋ ਕੁੱਖ ਦੇ ਅੰਦਰ। ਮਾਏ ਨੀ ਸੁਣ ਮੇਰੀਏ ਮਾਏ, ਕਿਉਂ ਤੂੰ ਐਡਾ ਕਹਿਰ ਕਮਾਏ। ਮਾਏ ਨੀ ਸੁਣ ਮੇਰੀਏ ਮਾਏ, ਤੂੰ ਕਿਉਂ ਐਡਾ ਕਹਿਰ ਕਮਾਏ। ਕੁੱਖ ਤੇਰੀ ਵਿੱਚ ਸਾਂਝ ਰਹੇਗੀ, ਧੀਆਂ ਵਿੱਚੋਂ ਕੂਰ ਰੰਬਰ। ਧੀਆਂ ਹੁੰਦੀਆਂ ਸੁੱਚਾ ਮੰਦਰ, ਧੀ ਨਾ ਮਾਰੋ ਕੁੱਖ ਦੇ ਅੰਦਰ।
ਵਾਹ ਜੀ ਵਾਹ।
ਧੀਆਂ ਨਹੀਂ ਜੇ ਧਨ ਬਗਾਨਾ, ਜਾਗ ਪਿਆ ਸੁੱਤਿਆ ਇਨਸਾਨਾ। ਧੀਆਂ ਨਹੀਂ ਜੇ ਧਨ ਬਗਾਨਾ, ਮਾਂ ਦਾ ਰੂਪ ਤੇ ਭੈਣ ਵੀ ਬਣਦੀ।
ਹੂੰ।
ਇਹ ਮਾਂ ਦਾ ਰੂਪ ਤੇ ਭੈਣ ਵੀ ਬਣਦੀ, ਜਿਸਨੇ ਜਨਮੇ ਸ਼ਾਹ ਸਿਕੰਦਰ। ਧੀਆਂ ਹੁੰਦੀਆਂ ਸੁੱਚਾ ਮੰਦਰ, ਧੀ ਨਾ ਮਾਰੋ ਕੁੱਖ ਦੇ ਅੰਦਰ।
ਕੁੱਖ ਦੇ ਅੰਦਰ। ਵਾਹ।
ਸ਼ੁਕਰ। ਜਿਸਨੇ ਜਨਮੇ ਯੋਧੇ ਬਲਕਾਰੀ, ਉਹ ਨਾਰੀ ਕਿਉਂ ਜਾਪੇ ਹਾਰੀ। ਰਾਜੇ ਤੇ ਮਹਾਰਾਜੇ ਜਨਮੇ, ਜਨਮੇ ਜਿਸਨੇ ਪੀਰ ਪੈਗੰਬਰ। ਧੀਆਂ ਹੁੰਦੀਆਂ ਸੁੱਚਾ ਮੰਦਰ, ਧੀ ਨਾ ਮਾਰੋ ਕੁੱਖ ਦੇ ਅੰਦਰ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ, ਬਹੁਤ ਹੀ ਖੂਬ।
ਤੇ ਮਾਈ ਭਾਗੋ ਦੀ ਗੱਲ ਕਰਦਾ।
ਜੀ।
ਮਾਈ ਭਾਗੋ ਤੇ ਮੀਰਾਂ ਬਾਈ, ਮਾਈ ਭਾਗੋ ਤੇ ਮੀਰਾਂ ਬਾਈ, ਝਾਂਸੀ ਰਾਣੀ ਜੰਗ 'ਚ ਆਈ।
ਹੂੰ।
ਬਣ ਜਾਂਦੇ ਮਹਿਲ ਚੁਬਾਰੇ ਖੰਡਰ, ਧੀਆਂ ਹੁੰਦੀਆਂ ਸੁੱਚਾ ਮੰਦਰ, ਧੀ ਨਾ ਮਾਰੋ ਕੁੱਖ ਦੇ ਅੰਦਰ। ਤੇ ਆਖਰੀ ਲਾਈਨਾਂ ਨੇ, ਮਰ ਜਾਣੇ ਉਹ ਦਾਜ ਦੇ ਲੋਭੀ, ਮਰ ਜਾਣੇ ਉਹ ਦਾਜ ਦੇ ਲੋਭੀ, ਧੀਆਂ ਦੀ ਜਨਾਬ ਕਿਸਮਤ ਡੋਬੀ।
ਜੀ। ਹੂੰ।
ਮਰ ਜਾਣ ਉਹ ਦਾਜ ਦੇ ਲੋਭੀ, ਧੀਆਂ ਦੀ ਜਿਸ ਕਿਸਮਤ ਡੋਬੀ। ਧੀਆਂ ਤਾਈਂ ਬਚਾਓ ਸੁਹਲ, ਧੀਆਂ ਤਾਈਂ ਬਚਾਓ ਸੁਹਲ, ਕੁੱਖ ਅੰਦਰ ਨਾ ਮਾਰੋ ਖੰਜਰ। ਧੀਆਂ ਹੁੰਦੀਆਂ ਸੁੱਚਾ ਮੰਦਰ, ਧੀ ਨਾ ਮਾਰੋ ਕੁੱਖ ਦੇ ਅੰਦਰ, ਧੀ ਨਾ ਮਾਰੋ ਕੁੱਖ ਦੇ ਅੰਦਰ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਹੀ ਵਧੀਆ।
ਇਹ ਧੀਆਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਮੈਂ ਨਮਸਕਾਰ ਕਰਦਾ ਕਿ ਉਹਨਾਂ ਦਾ ਜੋ ਧੀਆਂ ਦਾ ਰੂਪ ਆ, ਉਹਨਾਂ ਨੂੰ ਸੌਖਾ ਸੁਚੱਜਾ ਤੇ ਪਿਆਰ ਨਾਲ, ਬੱਚਿਆਂ ਤੋਂ ਵੱਧ ਪਿਆਰ ਵਧੀਆ।
ਜੀ। ਜੀ ਬਿਲਕੁਲ। ਅੱਛਾ ਸੋਹਲ ਸਰ, ਕਿਉਂਕਿ ਜਦੋਂ ਅਸੀਂ ਤੁਹਾਡੀ ਲੇਖਣੀ ਦੀ ਗੱਲ ਕਰਦੇ ਹਾਂ ਜਾਂ ਕਿਸੇ ਵੀ ਲੇਖਕ ਦੀ ਗੱਲ ਕਰਦੇ ਹਾਂ, ਲੰਬਾ ਸਮਾਂ ਤੁਸੀਂ ਆਪਣਾ ਲੇਖਣੀ ਨੂੰ ਦਿੱਤਾ, ਸਾਹਿਤ ਨੂੰ ਦਿੱਤਾ, ਕੀ ਸਮੇਂ ਦੇ ਨਾਲ ਨਾਲ ਲੇਖਣੀ ਦਾ ਜਿਹੜਾ ਤਰੀਕਾ ਵਾ ਉਹ ਵੀ ਬਦਲ ਜਾਂਦਾ?
ਜੀ। ਸਮਾਂ ਜਿਹੜਾ ਬਦਲਦਾ, ਉਹ ਸਮੇਂ ਦੇ ਨਾਲ ਚੱਲਣਾ, ਸਮੇਂ ਨਾਲ ਤੁਰਨਾ ਇੱਕ ਸਾਹਿਤਕਾਰ ਦਾ, ਲੇਖਕ ਦਾ ਕੰਮ ਹੈ।
ਜੀ।
ਸਮੇਂ ਸਮੇਂ ਦੀ ਗੱਲ ਕਰਨੀ ਇਹ ਇਹ ਵੀ ਜ਼ਰੂਰੀ ਹੈ ਅਤੇ ਪਿਛਲੇ ਕੀਤੇ ਹੋਏ ਕੰਮਾਂ ਨੂੰ ਲੋਕਾਂ 'ਚ ਉਜਾਗਰ ਕਰਨਾ ਉਹ ਵੀ ਜ਼ਰੂਰੀ ਹੈ।
ਜੀ।
ਸੋ ਇਸ ਕਰਕੇ ਸਮੇਂ ਦੇ ਚਾਲ ਜਿਹੜੀ ਆ, ਜਿਸ ਤਰ੍ਹਾਂ ਰਫਤਾਰ ਆ, ਉਹਨੂੰ ਬਰਕਰਾਰ ਰੱਖਦੇ ਹੋਏ ਲੇਖ ਲੇਖਕ ਨੂੰ, ਚੰਗੇ ਲੇਖਕ ਨੂੰ ਚੰਗੇ ਸ਼ਬਦਾਂ ਵਿੱਚ ਪਰੋਣਾ ਜ਼ਰੂਰੀ।
ਜੀ। ਸੋ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਸੋਹਲ ਸਾਹਿਬ ਕੀ ਕਹਿਣਾ ਚਾਹੁੰਦੇ ਹੋ, ਖਾਸ ਤੌਰ ਤੇ ਉਹ ਨਵੇਂ ਕਲਮਾਂ ਨੂੰ, ਨਵੇਂ ਲਿਖਾਰੀਆਂ ਨੂੰ ਜਿਹੜੇ ਸਾਹਿਤ ਦੇ ਨਾਲ ਹੁਣ ਜੁੜਦੇ ਪਏ ਨੇ?
ਕਹਿਣ ਨੂੰ ਤਾਂ ਬਹੁਤ ਕੁਝ ਹੈ ਜੋ ਅਸੀਂ ਵੇਖਦੇ ਹਾਂ, ਜੋ ਸੁਣਦੇ ਹਾਂ, ਉਹ ਇੱਕੋ ਹੀ ਮੈਂ ਬੇਨਤੀ ਕਰਾਂਗਾ, ਮੇਰੇ ਸਰੋਤੇ ਹੀ ਬੈਠੇ ਨੇ ਅਤੇ ਗੀਤਕਾਰ, ਗਾਇਕ ਅਤੇ ਹੋਰ ਲੇਖਕਾਂ ਨੂੰ ਕਿ ਚੰਗਾ ਲਿਖੋ, ਸੁਚੱਜਾ ਲਿਖੋ, ਦੇਸ਼ ਸਾਰੀ ਦਾ ਲਿਖੋ, ਸ਼ਹੀਦਾਂ ਨੂੰ ਯਾਦ ਕਰਕੇ ਲਿਖੋ, ਵਾਤਾਵਰਨ ਦਾ ਲਿਖੋ, ਹਰ ਸਬਜੈਕਟ ਨੂੰ ਲੈ ਕੇ ਖੁੱਲ੍ਹੇ ਮਾਹੌਲ ਦੇ ਵਿੱਚ ਉਹਦੀ ਚੰਗੀ ਸੋਚ ਦੇ ਨਾਲ, ਚੰਗੀਆਂ ਕਲਮਾਂ ਦੇ ਨਾਲ, ਚੰਗੇ ਅੱਖਰਾਂ ਦੇ ਨਾਲ ਪੰਜਾਬੀ ਮਾਂ ਬੋਲੀ ਸੇਵਾ ਕਰੋ।
ਜੀ, ਸੋ ਇਹ ਸੀ ਸਾਡੇ ਪ੍ਰੋਗਰਾਮ umran de painde ਦੀ ਖਾਸ ਸ਼ਖਸੀਅਤ ਹੌਲਦਾਰ ਰਿਟਾਇਰ ਮਲਕੀਅਤ ਸਿੰਘ ਸੋਹਲ ਜੀ, ਸੋ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਤਜਰਬਾ ਸਾਡੇ ਨਾਲ ਸਾਂਝਾ ਕੀਤਾ। ਬਹੁਤ ਵਧੀਆ ਲੱਗਾ ਸੋਹਲ ਸਰ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਦੀ ਟੀਮ ਪੂਰੀ ਅਤੇ ਨਾਲ ਹੀ ਮੇਰੇ ਸਰੋਤੇ, ਇਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।